Sarbjit sangrurvi ਦਾ ਗੀਤ। ਠੀਕ ਹੈ ਮੈਂ ਤੈਨੂੰਪਿਆਰ ਕਰਦੀ, ਤੇਰੇ ਉੱਤੇ ਚੰਨਾ ਇਤਬਾਰ ਕਰਦੀ। ਠੀਕ ਹੈ ਮੈਂ ਤੈਨੂੰਪਿਆਰ ਕਰਦੀ, ਤੇਰੇ ਉੱਤੇ ਚੰਨਾ ਇਤਬਾਰ ਕਰਦੀ। ਘਰੋਂ ਚੁੱਕਣਾ ਨਾ, ਘਰੋਂ ਚੁੱਕਣਾ ਨਾ, ਘਰੋਂ ਚੁੱਕਣਾ ਨਾ ਮੈਂ ਮਾਲ ਸੱਜਣਾ, ਘਰੋਂ ਭੱਜਣਾ ਨਾ ਮੈਂ ਤੇਰੇ ਨਾਲ ਸੱਜਣਾ, ਘਰੋਂ ਭੱਜਣਾ ਨਾ ਮੈਂ ਤੇਰੇ ਨਾਲ ਸੱਜਣਾ। ਆਪਣੀ ਜਾਨ ਤੋਂ ਵੱਧ ਸੱਜਣਾ, ਆਪਣੀ ਜਾਨ ਤੋਂ ਵੱਧ ਸੱਜਣਾ, ਮੈਨੂੰ ਬਾਬਲ ਦੀ ਪੱਗ ਪਿਆਰੀ ਏ, ਮੈਨੂੰ ਬਾਬਲ ਦੀ ਪੱਗ ਪਿਆਰੀ ਏ। ਤੇਰਾ ਸਾਥ ਦਿਆਂ ਜਾਂ ਬਾਬਲ ਦਾ, ਸੋਚ ਸੋਚ ਗਤ ਮਰੀ ਏ, ਸੋਚ ਸੋਚ।